ਆਹ ਦੇਖੋ, ਵੀਰ ਨਾ ਵਿਦੇਸ਼ ਵਿੱਚ ਹੁੰਦਾ ਤੇ ਜਦੋਂ ਭੈਣ ਦਾ ਜਨਮ ਦਿਨ ਆਉਣਾ ਹੁੰਦਾ ਨਾ, ਤਾਂ ਦੇਖੋ ਵੀਰ ਨਾ ਪਹਿਲਾਂ ਹੀ ਗਿਫਟ ਦੇ ਦਿੰਦਾ ਆਪਣੀ ਭੈਣ ਨੂੰ। ਜਦੋਂ ਭੈਣ ਗਿਫਟ ਨੂੰ ਦੇਖਦੀ ਹੈ ਨਾ, ਤਾਂ ਰੂਹ ਖੁਸ਼ ਹੋ ਜਾਂਦੀ ਹੈ ਭੈਣ ਦੀ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਦੋਂ ਸ਼ੌਂਕ ਹੋਵੇ ਨਾ ਕੰਮ ਦਾ, ਭਾਵੇਂ ਖੁਰਨੀ ਬਣਾਉਣੀ ਹੋਵੇ ਤੇ ਭਾਵੇਂ ਕੋਈ ਵੀ ਕੰਮ ਕਰਨਾ ਹੋਵੇ, ਤੇ ਬਾਈ ਨੇ ਦੇਖੋ ਯਾਰ ਕਿੰਨਾ ਸ਼ੌਂਕ ਦੇ ਨਾਲ ਕੰਮ ਕਰਵਾਇਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਦੇਖੋ ਬਈ, ਦਿਮਾਗੀ ਬੰਦਿਆਂ ਦਾ ਨਾ ਇੱਥੋਂ ਪਤਾ ਲੱਗਦਾ ਹੁੰਦਾ ਵੀ ਉਹਦੇ ਕੰਮ ਤੋਂ ਪਹਿਚਾਣ ਹੁੰਦੀ ਹੈ ਵੀ ਕਿਹੋ ਜਿਹਾ ਬੰਦਾ। ਸੱਚੀ ਯਾਰ ਬਹੁਤ ਵਧੀਆ ਚੀਜ਼ ਬਣਾਈ ਆ ਬਾਈ ਨੇ, ਕਮਾਲ ਦੀ ਚੀਜ਼ ਤਿਆਰ ਕਰਤੀ।
ਲਿਫਟ ਵਾਲਾ ਵੀ ਸਿਸਟਮ ਲਾਇਆ ਵਾ ਇਹ ਰੇਹੜੀ 'ਚ, ਬਹੁਤ ਵਧੀਆ ਚੀਜ਼ ਬਣਾਈ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਭੈਣ ਨਾ ਆਪਣੇ ਭਰਾ ਦੀ ਨਜ਼ਰ ਉਤਾਰਨ ਲੱਗ ਜਾਂਦੀ ਹੈ। ਭੈਣ ਆਪਣੇ ਭਰਾ ਨੂੰ ਦੁਆਵਾਂ ਦਿੰਦੀ ਹੈ ਤੇ ਸੁੱਖਾਂ ਸੁੱਖਦੀ ਹੈ, ਤੇ ਭੈਣ ਵਰਗਾ ਪਿਆਰ ਕਿਤੇ ਨਹੀਂ ਮਿਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਘਰ ਵਿੱਚ ਨਾ ਗੰਢੇ ਰੱਖਣ ਦੇ ਲਈ ਇੱਕ ਆਹ ਸਕੰਜਾ ਆ, ਤੇ ਦੇਖੋ ਗੰਢੇ ਸਾਰੇ ਸਮੇਂ ਰਹਿੰਦੇ ਨੇ, ਜਿੰਨੇ ਦੀ ਤੁਹਾਨੂੰ ਲੋੜ ਆ ਉਹ ਥੱਲੇ ਓਨੇ ਨਿਕਲ ਆਉਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।